ਬਹੁਤ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਪੰਜ ਪੰਜ ਛੇ ਛੇ ਹਜ਼ਾਰ ਲਵਾਈ ਦਿੱਤੀ ਆ ਜੀ, ਤੇ ਖਾਦਾਂ ਪਾਈਆਂ, ਦਵਾਈਆਂ ਪਾਈਆਂ, ਹੁਣ ਤੇ ਸਾਰੇ ਖਰਚੇ ਹੋ ਗਏ, ਹੁਣ ਤੇ ਵੱਢਣੇ ਸੀ ਝੋਨੇ। ਹੁਣ ਤੇ ਰੱਬ ਹੱਥੋਂ ਰੁਪਈਏ ਖੋਹ ਕੇ ਲੈ ਗਿਆ ਜੀ।
ਕਹਿੰਦੇ ਜਿਹੜੀ ਹੈ ਜੱਟ ਦੀ ਜੂਨ ਬੁਰੀ ਹੁੰਦੀ ਹੈ, ਕਿਸਾਨ ਦਾ ਬੜਾ ਹੀ ਮਾੜਾ ਹਾਲ ਆ। ਮੈਂ ਦੇਖਿਆ ਜੀ। ਇੱਕ ਉਮੀਦ ਅੰਕਲ ਹੈਗੀ ਹੁਣ ਕਿਸੇ ਪਾਸੇ ਕੋਈ ਕੋਈ ਮਦਦ ਕਿਸੇ ਪਾਸੇ? ਕਿਉਂਕਿ ਬਹੁਤ ਸਾਰੇ, ਚਲੋ ਜੇ ਸਰਕਾਰਾਂ ਵੀ ਹੱਥ ਫੜਦੀਆਂ, ਪ੍ਰਸ਼ਾਸਨ ਫੜਦਾ ਜਿ- ਜਿੰਨਾ ਹੋ ਸਕੇ, ਪਰ ਬਹੁਤ ਸਾਰੇ ਦਾਨੀ ਸੱਜਣ ਵੀ ਮਦਦ ਕਰ ਦਿੰਦੇ ਆ, ਪਰ ਦਿਲ ਤੇ ਇੱਕ ਸੱਟ ਲੱਗਦੀ ਕਿਉਂਕਿ ਫਸਲ ਨੂੰ ਕਿਸਾਨ ਪੁੱਤਾਂ ਵਾਂਗ ਸਮਝਦਾ ਜੀ।
ਬੱਚੇ ਰੋਂਦੇ ਜੀ ਘਰ, ਬਹੁਤ ਬੰਦਾ ਹਾਲ ਆ।
ਕੋਈ ਗੱਲ ਨਹੀਂ ਅੰਕਲ, ਹੌ- ਹੌਸਲਾ ਰੱਖੋ ਜੀ, ਕਿਉਂਕਿ ਹੁਣ ਜੋ ਇੱਕਦਮ ਹੋ ਗਿਆ ਹਨਾ ਜੀ, ਉਹਨੂੰ ਬਦਲਿਆ ਨਹੀਂ ਜਾ ਸਕਦਾ, ਜੋ ਹੁਣ ਚਲਾ ਗਿਆ ਜੀ ਹਨਾ ਕੋਲੋਂ। ਚਲੋ ਫਿਰ ਵੀ ਇਨਸਾਨੀਅਤ ਦੇ ਨਾਤੇ ਜੇ ਕੋਈ ਤੁਹਾਡੀ ਹੱਥ ਬਾਂਹ ਫੜ ਲਵੇ ਤਾਂ ਕੁਝ ਸਹਿਯੋਗ ਹੁੰਦਾ ਹਨਾ ਜੀ।
ਹਾਂਜੀ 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 ਹਾਂਜੀ।
ਤੁਸੀਂ ਹੁਣ ਤੁਹਾਡੀ ਕਿੰਨੀ ਉਮਰ ਹੋ ਗਈ ਹੋਣੀ ਹਨਾ ਫਸਲ ਦੇ ਨਾਲ ਖੇਤੀ ਕਰਦਿਆਂ ਨੂੰ?
ਹਾਂਜੀ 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 ਬਹੁਤ ਜੀ ਬੁੱਢੇ ਬੰਦੇ ਆ ਜੀ, ਬਜ਼ੁਰਗ ਅਸੀਂ ਤੇ ਕੋਈ ਕਰਨ ਜੋਗੇ ਵੀ ਨਹੀਂ ਗੇ, ਤੇ ਬਹੁਤ ਜ਼ਿਆਦਾ ਪਾਣੀ ਦਾ ਜ਼ੋਰ ਆ ਜੀ। ਬੱਚੇ ਰੋਂਦੇ ਘਰੇ, ਪੜ੍ਹੀਆਂ ਪੜ੍ਹਦੀਆਂ ਕੁੜੀਆਂ ਰੋਣ ਡਈਆਂ।
ਕਿਉਂਕਿ ਸਾਰੀ ਉਮੀਦ ਹੈ ਅੰਕਲ, ਘਰ ਦਾ ਖਰਚਾ ਪਾਣੀ ਸਭ ਕੁਝ ਉੱਤੇ ਟਿਕਿਆ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਮੁਸ਼ਕਿਲ ਹੈ ਜੀ, ਰੋਟੀ ਖਾਣ ਨੂੰ ਜੀਅ ਨਹੀਂ ਕਰਦਾ।
ਕਿੰਨ- ਕਿੰਨੀ ਅੰਕਲ ਇੱਧਰ ਖੇਤ ਸੀ ਜੀ?
ਅੱਠ ਕਿੱਲੇ ਸੀ, ਅੱਠ ਕਿੱਲੇ।
ਸਾਰੇ ਦੇ ਸਾਰੇ ਪਾਣੀ 'ਚ ਰੁੜ ਗਏ।
ਹਾਂ, ਸਾਰੇ ਖਤਮ ਹੋ ਗਿਆ ਇੱਦਾਂ ਪਾਣੀ।